ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਪਟਿਆਲੇ ਦਾ ਸਿੰਘ ਸੀ ਜਿਹਦਾ ਕਿ ਬੇਸ਼ਕੀਮਤੀ ਹਾਰ ਸੀ ਔਰ ਉਹ ਕਈ ਨਸਲਾਂ ਤੀਕਰ ਚੱਲਿਆ, ਫਿਰ ਉਹ ਗੁੰਮ ਹੋ ਗਿਆ, ਉਹਦਾ ਢਾਂਚਾ ਮਿਲਿਆ ਔਰ ਅੱਜ ਕੱਲ੍ਹ ਬੜਾ ਉਹ ਕਿ ਵਾਇਰਲ ਹੋਇਆ ਵਾ ਕਿ met gala ਦੇ ਵਿੱਚ ਜਿਹੜਾ ਕਿ ਦਿਲਜੀਤ ਸਿੰਘ ਨੇ ਉਹਦਾ ਇੱਕ ਸ਼ੋਅ ਦੇ ਵਿੱਚ ਉਹ ਖੁਦ ਵੀ ਉਹੋ ਜਿਹਾ ਹਾਰ ਪਾਇਆ, ਉਹੋ ਜਿਹਾ ਲਿਬਾਸ ਪਾਇਆ। ਬੜੀ ਇੰਟਰਸਟਿੰਗ ਵੀਡੀਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਗੱਲਬਾਤ ਕਰਦੇ ਹਾਂ।
ਇੱਕ ਹੀਰਾ ਜੋ ਚਮਕਦਾ ਸੀ ਸੂਰਜ ਵਾਂਗ, ਪਰ ਲੁਕ ਗਿਆ ਹਨੇਰੇ ਵਿੱਚ। ਇੱਕ ਮਹਾਰਾਜਾ ਜਿਸ ਦੀ ਸ਼ਾਨ ਨੇ ਦੁਨੀਆ ਨੂੰ ਹੈਰਾਨ ਕੀਤਾ, ਪਰ ਜਿਹਦੀ ਵਿਰਾਸਤ ਦਾ ਇੱਕ ਰਾਜ਼ ਅੱਜ ਵੀ ਗੁੰਮ ਹੈ। 1888 ਵਿੱਚ ਦੱਖਣੀ ਅਫਰੀਕਾ ਦੀ ਧਰਤੀ 'ਚੋਂ ਜਨਮਿਆ ਡੀ ਬੀਅਰਸ ਹੀਰਾ, ਜੋ 1928 ਵਿੱਚ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਹਾਰ ਦਾ ਸੈਂਟਰ ਆਫ ਅਟਰੈਕਸ਼ਨ ਬਣਿਆ, ਪਰ ਫਿਰ ਇਹ ਗਾਇਬ ਹੋ ਗਿਆ। ਇੱਕ ਸੱਚ ਜੋ 77 ਸਾਲਾਂ ਤੋਂ ਰਾਜ਼ ਬਣਿਆ ਹੋਇਆ ਹੈ। ਚੋਰੀ, ਸਾਜ਼ਿਸ਼ ਜਾਂ ਕੋਈ ਗੁਪਤ ਸੌਦਾ। ਗਾਇਬ ਹੋਣ ਤੋਂ ਬਾਅਦ ਇਹ ਹੀਰਾ ਪਿੱਛੇ ਛੱਡ ਗਿਆ ਇੱਕ ਅਣਸੁਲਝਿਆ ਸਵਾਲ, ਆਖਰ ਇਹ ਹੀਰਾ ਗਿਆ ਕਿੱਥੇ? ਮਹਾਰਾਜੇ ਦੇ ਉਸ ਬੇਸ਼ਕੀਮਤੀ ਹਾਰ ਦਾ ਕੀ ਬਣਿਆ? ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਅਸੀਂ ਖੋਲ੍ਹਣ ਜਾ ਰਹੇ ਹਾਂ ਇਤਿਹਾਸ ਦੇ ਇਸ ਰਹੱਸਮਈ ਪਰਦੇ ਨੂੰ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਕਹਾਣੀ ਦੀ ਜੋ ਚਮਕਦਾਰ ਹੀਰਿਆਂ, ਸ਼ਾਹੀ ਰੁਤਬੇ ਤੇ ਪੰਜਾਬ ਦੀ ਧਰਤੀ ਦੇ ਇੱਕ ਮਹਾਨ ਮਹਾਰਾਜੇ ਨਾਲ ਜੁੜੀ ਹੈ। ਇਹ ਕਹਾਣੀ ਹੈ ਡੀ ਬੀਅਰਸ ਹੀਰੇ ਦੀ, ਜੋ ਦੁਨੀਆ ਦਾ ਸੱਤਵਾਂ ਸਭ ਤੋਂ ਵੱਡਾ ਹੀਰਾ ਸੀ ਤੇ ਇਸ ਦਾ ਖਾਸ ਸਬੰਧ ਸੀ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਨਾਲ। ਪਹਿਲਾਂ ਤਾਂ ਡੀ ਬੀਅਰਸ ਹੀਰੇ ਦੀ ਸ਼ੁਰੂਆਤ ਬਾਰੇ ਜਾਣ ਲਈਏ। ਗੱਲ ਸ਼ੁਰੂ ਹੁੰਦੀ ਹੈ 1888 'ਚ, ਜਦੋਂ ਦੱਖਣੀ ਅਫਰੀਕਾ ਦੀਆਂ ਡੀ ਬੀਅਰਸ ਖਾਨਾਂ ਵਿੱਚੋਂ ਇੱਕ ਅਜਿਹਾ ਹੀਰਾ ਲੱਭਿਆ ਜਿਹਨੇ ਸਾਰੀ ਦੁਨੀਆ ਦਾ ਧਿਆਨ ਖਿੱਚ ਲਿਆ। ਇਹ ਹੀਰਾ ਸੀਗਾ 428.5 ਓਲਡ ਕੈਰਟ ਦਾ, ਮਤਲਬ ਇੱਕ ਗੋਲਫ ਦੀ ਗੇਂਦ ਜਿੰਨਾ ਵੱਡਾ। ਪੀਲੇ ਰੰਗ ਦੀ ਚਮਕ ਹੀ ਇਹਦੀ, ਜਿਹਨੂੰ ਬਾਅਦ 'ਚ ਡੀ ਬੀਅਰਸ ਹੀਰਾ ਕਿਹਾ ਗਿਆ। 1899 'ਚ ਇਹ ਹੀਰਾ ਪੈਰਿਸ ਦੀ ਯੂਨੀਵਰਸਲ ਐਗਜ਼ੀਬਿਸ਼ਨ 'ਚ ਪ੍ਰਦਰਸ਼ਿਤ ਕੀਤਾ ਗਿਆ। ਇੱਥੇ ਹੀ ਇਹਦੀ ਚਮਕ ਨੇ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਪਿਤਾ ਮਹਾਰਾਜਾ ਰਜਿੰਦਰ ਸਿੰਘ ਦਾ ਦਿਲ ਜਿੱਤ ਲਿਆ। ਉਹਨਾਂ ਨੇ ਇਹਨੂੰ ਖਰੀਦ ਲਿਆ ਤੇ ਆਪਣੇ ਸ਼ਾਹੀ ਖਜ਼ਾਨੇ ਦਾ ਹਿੱਸਾ ਬਣਾ ਲਿਆ। ਪਰ ਅਸਲ ਕਹਾਣੀ ਤਾਂ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇਹ ਹੀਰਾ ਭੁਪਿੰਦਰ ਸਿੰਘ ਦੇ ਹੱਥ ਆਇਆ। ਮਹਾਰਾਜਾ ਭੁਪਿੰਦਰ ਸਿੰਘ ਸੰਨ 1900 ਵਿੱਚ ਸਿਰਫ 9 ਸਾਲ ਦੀ ਉਮਰ 'ਚ ਪਟਿਆਲੇ ਦੇ ਰਾਜੇ ਬਣੇ। ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਦੀ ਸ਼ਾਨੋ ਸ਼ੌਕਤ ਦੀਆਂ ਮਿਸਾਲਾਂ ਅੱਜ ਵੀ ਦਿੱਤੀਆਂ ਜਾਂਦੀਆਂ ਨੇ। ਉਹਨਾਂ ਦਾ ਜੀਵਨ ਸੀ ਰੰਗੀਨ, ਖੁੱਲ੍ਹਾ ਤੇ ਬੇਹੱਦ ਐਸ਼ੋ ਆਰਾਮ ਵਾਲਾ। 44 ਰੋਲਸ ਰਾਇਸ ਗੱਡੀਆਂ, 360 ਰਾਣੀਆਂ, 88 ਬੱਚੇ ਤੇ ਇੱਕ ਪ੍ਰਾਈਵੇਟ ਜਹਾਜ਼, ਇਹ ਸੀ ਉਹਨਾਂ ਦੀ ਜ਼ਿੰਦਗੀ ਦਾ ਰੰਗ। ਪਰ ਉਹਨਾਂ ਦਾ ਸਭ ਤੋਂ ਵੱਡਾ ਸ਼ੌਕ ਸੀ ਹੀਰੇ ਤੇ ਗਹਿਣਿਆਂ ਦਾ। 1925 'ਚ ਜਦੋਂ ਉਹ 34 ਸਾਲ ਦੇ ਸੀਗੇ ਤਾਂ ਉਹਨਾਂ ਨੇ ਫੈਸਲਾ ਕੀਤਾ ਵੀ ਡੀ ਬੀਅਰਸ ਹੀਰੇ ਨੂੰ ਇੱਕ ਇਦਾਂ ਦੇ ਗਹਿਣੇ 'ਚ ਬਦਲਿਆ ਜਾਵੇ ਜਿਹੜਾ ਸਾਰੇ ਸੰਸਾਰ ਵਿੱਚ ਪਟਿਆਲੇ ਦੀ ਸ਼ਾਨ ਦਾ ਝੰਡਾ ਲਹਿਰਾਵੇ। ਇਸ ਲਈ ਉਹ ਪੈਰਿਸ ਪਹੁੰਚੇ ਤੇ ਆਪਣੇ ਨਾਲ ਲੈ ਗਏ 20 ਤੋਂ ਵੱਧ ਸੰਦੂਕ, ਜਿਨ੍ਹਾਂ ਵਿੱਚ ਸੀਗੇ ਹੀਰੇ, ਮੋਤੀ, ਪੰਨੇ, ਰੂਬੀਆਂ ਤੇ ਸ਼ਫੀਰ, ਸਾਰੇ ਵਧੀਆ ਕੁਆਲਿਟੀ ਦੇ ਤੇ ਬੇਸ਼ਕੀਮਤੀ।
ਇਹ ਸੰਦੂਕ ਸੀਗੇ ਉਹਨਾਂ ਦੇ ਪੁਰਖਿਆਂ ਦੀ ਵਿਰਾਸਤ, ਜਿਨ੍ਹਾਂ ਨੂੰ ਉਹ ਹੁਣ ਨਵੀਂ ਰੂਪਰੇਖਾ ਦੇਣਾ ਚਾਹੁੰਦੇ ਸੀਗੇ। ਮਹਾਰਾਜਾ ਨੇ ਇਹ ਜ਼ਿੰਮੇਵਾਰੀ ਸੌਂਪੀ ਦੁਨੀਆ ਦੀ ਮਸ਼ਹੂਰ ਜੁਐਲਰੀ ਕੰਪਨੀ ਕਾਰਟੀਅਰ ਨੂੰ। ਦੋਸਤੋ, ਪਿੱਛੇ ਜੇ ਮਸ਼ਹੂਰ ਆਰਟਿਸਟ Diljit dosanjh ਨੇ ਵੀ ਇਸ ਜੁਐਲਰੀ ਸਟੋਰ ਵਿੱਚ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਸਨ। ਫਿਰ ਮਹਾਰਾਜਾ ਭੁਪਿੰਦਰ ਸਿੰਘ ਨੇ ਕਾਰਟੀਅਰ ਕੰਪਨੀ ਨੂੰ ਕਿਹਾ ਵੀ ਮੇਰੇ ਇਸ ਡੀ ਬੀਅਰ ਹੀਰੇ ਨੂੰ ਇੱਕ ਇੱਦਾਂ ਦੇ ਨੈਕਲੇਸ ਦਾ ਹਿੱਸਾ ਬਣਾਓ ਜੋ ਮੇਰੇ ਰਾਜ ਦੀ ਸ਼ਾਨ ਨੂੰ ਪੂਰੀ ਦੁਨੀਆ ਦੇ ਸਾਹਮਣੇ ਰੱਖੇ। ਕਾਰਟੀਅਰ ਦੇ ਕਾਰੀਗਰਾਂ ਨੇ ਇਸ ਕੰਮ ਨੂੰ ਸਵੀਕਾਰ ਕੀਤਾ, ਪਰ ਇਹ ਕੋਈ ਆਮ ਕੰਮ ਨਹੀਂ ਸੀ। 3 ਸਾਲ, ਹਾਂਜੀ, ਪੂਰੇ 3 ਸਾਲ ਲੱਗੇ ਇਸ ਮਹਾਨ ਗਹਿਣੇ ਨੂੰ ਤਿਆਰ ਕਰਨ ਲਈ। 1928 'ਚ ਜਦੋਂ ਪਟਿਆਲਾ ਨੈਕਲੇਸ ਤਿਆਰ ਹੋਇਆ ਤਾਂ ਇਹ ਇੱਕ ਤਰ੍ਹਾਂ ਦਾ ਅਜੂਬਾ ਹੀ ਲੱਗਦਾ ਪਿਆ ਸੀ। ਇਹਦੇ ਵਿੱਚ ਸੀਗੇ 2930 ਹੀਰੇ, ਜਿਨ੍ਹਾਂ ਦਾ ਕੁੱਲ ਭਾਰ ਸੀ ਲਗਭਗ 1000 ਕੈਰਟ। ਇਹਦੇ ਸੈਂਟਰ ਵਿੱਚ ਚਮਕ ਰਿਹਾ ਸੀ ਡੀ ਬੀਅਰਸ ਹੀਰਾ, ਜਿਹਦਾ ਭਾਰ ਸੀ 234.65 ਕੈਰਟ। ਇਸ ਤੋਂ ਇਲਾਵਾ 7 ਹੋਰ ਵੱਡੇ ਹੀਰੇ ਸੀਗੇ ਜਿਨ੍ਹਾਂ ਦਾ ਭਾਰ ਸੀਗਾ 18 ਤੋਂ 73 ਕੈਰਟ ਦੇ ਵਿੱਚ, ਤੇ ਨਾਲ ਹੀ ਬਰਮੀ ਰੂਬੀਆਂ ਨੇ ਇਹਦੀ ਸ਼ੋਭਾ ਵਧਾਈ। ਇਹ ਨੈਕਲੇਸ ਸੀਗਾ 5 ਲੜੀਆਂ ਵਾਲਾ। ਇਹਨੂੰ ਪਲੈਟੀਨਮ ਵਿੱਚ ਜੜਿਆ ਗਿਆ ਸੀ, ਜੋ ਉਸ ਸਮੇਂ ਦੀ ਸਭ ਤੋਂ ਕੀਮਤੀ ਧਾਤ ਸੀਗੀ। ਜਦੋਂ ਇਹ ਤਿਆਰ ਹੋਇਆ ਤਾਂ ਇਹਨੂੰ ਵੇਖਣ ਵਾਲਿਆਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਸੀ। ਤੇ ਫਿਰ ਇਹ ਨੈਕਲੇਸ ਮਹਾਰਾਜਾ ਭੁਪਿੰਦਰ ਸਿੰਘ ਕੋਲ ਪਹੁੰਚਿਆ। ਮਹਾਰਾਜਾ ਭੁਪਿੰਦਰ ਸਿੰਘ ਨੇ ਇਸ ਨੈਕਲੇਸ ਨੂੰ ਕਈ ਵਾਰੀ ਪਾਇਆ। ਉਹਨਾਂ ਦੀਆਂ ਤਸਵੀਰਾਂ ਵਿੱਚ ਇਹ ਨੈਕਲੇਸ ਉਹਨਾਂ ਦੀ ਸ਼ਾਨ ਨੂੰ ਹੋਰ ਵਧਾਉਂਦਾ ਨਜ਼ਰ ਆਉਂਦਾ ਹੈ। ਇਹ ਸਿਰਫ ਇੱਕ ਗਹਿਣਾ ਨਹੀਂ ਸੀ, ਸਗੋਂ ਪਟਿਆਲੇ ਦੇ ਰਾਜ ਦੀ ਤਾਕਤ, ਦੌਲਤ ਤੇ ਸੱਭਿਆਚਾਰ ਦਾ ਪ੍ਰਤੀਕ ਸੀਗਾ। ਇਹਦੀ ਕੀਮਤ ਅੱਜ ਦੇ ਸਮੇਂ 'ਚ 30 ਮਿਲੀਅਨ ਡਾਲਰ, ਯਾਨੀ ਲਗਭਗ 250 ਕਰੋੜ ਰੁਪਏ ਤੋਂ ਵੱਧ ਹੋ ਸਕਦੀ ਹੈ। ਪਰ ਇਹ ਸ਼ਾਨ ਬਹੁਤ ਸਮਾਂ ਨਹੀਂ ਟਿਕੀ। 1938 'ਚ ਮਹਾਰਾਜਾ ਭੁਪਿੰਦਰ ਸਿੰਘ ਦੀ ਮੌਤ ਹੋ ਗਈ ਤੇ ਇਹ ਨੈਕਲੇਸ ਉਹਨਾਂ ਦੇ ਪੁੱਤਰ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਵਿਰਾਸਤ 'ਚ ਮਿਲ ਗਿਆ। ਯਾਦਵਿੰਦਰ ਸਿੰਘ ਨੇ ਵੀ ਇਹਨੂੰ ਕਈ ਮੌਕਿਆਂ ਤੇ ਪਹਿਨਿਆ ਤੇ ਫਿਰ ਇਸ ਦੀ ਆਖਰੀ ਝਲਕ 1946 'ਚ ਦੇਖੀ ਗਈ ਸੀ। ਫਿਰ ਆਇਆ 1948, ਇੱਕ ਸਾਲ ਜੋ ਭਾਰਤ ਦੇ ਇਤਿਹਾਸ 'ਚ ਵੱਡੀਆਂ ਤਬਦੀਲੀਆਂ ਲੈ ਕੇ ਆਇਆ। ਆਜ਼ਾਦੀ ਤੋਂ ਬਾਅਦ ਪਟਿਆਲਾ ਰਿਆਸਤ ਨੂੰ ਭਾਰਤੀ ਸੰਘ ਵਿੱਚ ਸ਼ਾਮਲ ਕਰ ਲਿਆ ਗਿਆ। ਇਸ ਦੌਰਾਨ ਪਟਿਆਲਾ ਨੈਕਲੇਸ ਰਾਜ ਖਜ਼ਾਨੇ ਵਿੱਚੋਂ ਗਾਇਬ ਹੋ ਗਿਆ। ਕਿਸੇ ਨੂੰ ਨਹੀਂ ਪਤਾ ਵੀ ਇਹ ਕਿੱਥੇ ਗਿਆ। ਕਈ ਲੋਕੀ ਕਹਿੰਦੇ ਆ ਵੀ ਇਹਨੂੰ ਚੋਰੀ ਕਰ ਲਿਆ ਗਿਆ। ਕਈਆਂ ਦਾ ਮੰਨਣਾ ਸੀ ਵੀ ਰਾਜ ਪਰਿਵਾਰ ਨੇ ਇਹਨੂੰ ਗੁਪਤ ਰੂਪ ਵਿੱਚ ਵੇਚ ਦਿੱਤਾ, ਕਿਉਂਕਿ ਆਜ਼ਾਦੀ ਤੋਂ ਬਾਅਦ ਰਿਆਸਤਾਂ ਦੀ ਮਾਲੀ ਹਾਲਤ ਕਮਜ਼ੋਰ ਹੋ ਗਈ ਸੀ। 32 ਸਾਲ ਤੱਕ ਇਸ ਨੈਕਲੇਸ ਦਾ ਕੋਈ ਅਤਾ ਪਤਾ ਨਹੀਂ ਸੀ। ਫਿਰ 1982 'ਚ ਇੱਕ ਚਮਤਕਾਰ ਵਾਪਰਿਆ। ਡੀ ਬੀਅਰਸ ਹੀਰਾ ਸੌਥਬੀਜ਼ ਦੀ ਨਿਲਾਮੀ ਵਿੱਚ ਸਵਿਟਜ਼ਰਲੈਂਡ ਦੇ ਜਿਨੀਵਾ ਵਿੱਚ ਨਜ਼ਰ ਆਇਆ, ਪਰ ਇਹ ਸਿਰਫ ਹੀਰਾ ਸੀ, ਨੈਕਲੇਸ ਦਾ ਬਾਕੀ ਹਿੱਸਾ ਗਾਇਬ ਸੀ। ਇਸ ਤੋਂ ਬਾਅਦ ਇਸ ਹੀਰੇ ਦਾ ਪਤਾ ਵੀ ਗੁੰਮ ਹੋ ਗਿਆ। 1998 'ਚ ਇੱਕ ਹੋਰ ਹੈਰਾਨੀਜਨਕ ਘਟਨਾ ਵਾਪਰੀ। ਕਾਰਟੀਅਰ ਦੇ ਇੱਕ ਸਹਿਯੋਗੀ ਐਰਿਕ ਨੁਸਬਾਮ ਨੇ ਲੰਡਨ ਦੀ ਇੱਕ ਸੈਕੰਡ ਹੈਂਡ ਜਿਊਲਰੀ ਦੀ ਦੁਕਾਨ 'ਚ ਪਟਿਆਲਾ ਨੈਕਲੇਸ ਦਾ ਪਲੈਟੀਨਮ ਸਕੈਲਟਨ ਲੱਭ ਲਿਆ। ਇਹਦੇ ਵਿੱਚੋਂ ਸਾਰੇ ਵੱਡੇ ਹੀਰੇ ਤੇ ਰੂਬੀਆਂ ਗਾਇਬ ਸੀਗੇ, ਪਰ ਇਹ ਉਸੇ ਨੈਕਲੇਸ ਦਾ ਢਾਂਚਾ ਸੀ। ਕਾਰਟੀਅਰ ਨੇ ਇਹਨੂੰ ਖਰੀਦ ਲਿਆ ਤੇ 4 ਸਾਲ ਦੀ ਮਿਹਨਤ ਨਾਲ ਇਹਨੂੰ ਮੁੜ ਤਿਆਰ ਕੀਤਾ। ਗੁੰਮ ਹੋਏ ਹੀਰਿਆਂ ਦੀ ਥਾਂ ਤੇ ਨਕਲੀ ਹੀਰੇ ਤੇ ਕਿਊਬਿਕ ਜ਼ਿਰਕੋਨੀਆ ਲਗਾਏ ਗਏ। ਡੀ ਬੀਅਰਸ ਹੀਰੇ ਦੀ ਨਕਲ ਵੀ ਬਣਾਈ ਗਈ। ਇਹ ਮੁੜ ਬਣਿਆ ਨੈਕਲੇਸ ਅੱਜ ਕਾਰਟੀਅਰ ਦੀ ਕਲੈਕਸ਼ਨ ਵਿੱਚ ਹੈ ਤੇ ਇਹਨੂੰ ਕਈ ਪ੍ਰਦਰਸ਼ਨੀਆਂ ਵਿੱਚ ਦਿਖਾਇਆ ਗਿਆ, ਜਿਵੇਂ ਕਿ 2012 ਵਿੱਚ ਸੈਨ ਫਰਾਂਸਿਸਕੋ ਦੇ ਏਸ਼ੀਅਨ ਆਰਟ ਮਿਊਜ਼ੀਅਮ ਵਿੱਚ। 2022 'ਚ ਪਟਿਆਲਾ ਨੈਕਲੇਸ ਫਿਰ ਸੁਰਖੀਆਂ 'ਚ ਆਇਆ, ਜਦੋਂ ਅਮਰੀਕੀ ਯੂਟਿਊਬਰ ਐਮਾ ਚੈਂਬਰਲੇਨ ਨੇ ਇਸ ਦੇ اک ਹਿੱਸੇ ਡਾਇਮੰਡ ਚੋਕਰ ਨੂੰ met gala ਵਿੱਚ ਪਹਿਨਿਆ। ਇਹ ਚੋਕਰ ਕਾਰਟੀਅਰ ਨੇ ਉਹਨੂੰ ਉਧਾਰ ਦਿੱਤਾ ਸੀ, ਪਰ ਇਹਦੇ ਨਾਲ ਭਾਰਤੀ ਤੇ ਖਾਸ ਕਰਕੇ ਪੰਜਾਬੀ ਭਾਈਚਾਰੇ 'ਚ ਰੋਸ ਪੈਦਾ ਹੋਇਆ। ਲੋਕਾਂ ਨੇ ਕਿਹਾ ਵੀ ਇਹ ਸਾਡੀ ਵਿਰਾਸਤ ਦਾ ਹਿੱਸਾ ਹੈ, ਜੋ ਬਸਤੀਵਾਦ ਦੇ ਦੌਰ ਵਿੱਚ ਗੁਆਚ ਗਿਆ ਸੀ ਤੇ ਹੁਣ ਇਹਨੂੰ ਇੱਕ ਫੈਸ਼ਨ ਸਟੇਟਮੈਂਟ ਵਜੋਂ ਵਰਤਿਆ ਜਾ ਰਿਹਾ ਹੈ। 2024 'ਚ ਪੰਜਾਬੀ ਗਾਇਕ Diljit dosanjh ਨੇ ਪੈਰਿਸ ਦੇ ਕਾਰਟੀਅਰ ਸਟੋਰ ਵਿੱਚ ਇਸ ਨੈਕਲਸ ਦੀ ਤਸਵੀਰ ਵਾਲੀ ਕਿਤਾਬ ਨੂੰ ਹੱਥ 'ਚ ਫੜ ਕੇ ਇਸ ਦੀ ਸ਼ਾਨ ਨੂੰ ਯਾਦ ਕੀਤਾ। ਡੀ ਬੀਅਰਸ ਹੀਰਾ ਤੇ ਪਟਿਆਲਾ ਨੈਕਲਸ ਸਿਰਫ ਇੱਕ ਗਹਿਣੇ ਦੀ ਕਹਾਣੀ ਨਹੀਂ, ਸਗੋਂ ਇੱਕ ਸ਼ਾਨਦਾਰ ਇਤਿਹਾਸ, ਰਹੱਸ ਤੇ ਪੰਜਾਬ ਦੀ ਧਰਤੀ ਦੀ ਰਾਜਸੀ ਵਿਰਾਸਤ ਦਾ ਪ੍ਰਤੀਕ ਹੈ। ਮਹਾਰਾਜਾ ਭੁਪਿੰਦਰ ਸਿੰਘ ਨੇ ਇਹਨੂੰ ਦੁਨੀਆ ਸਾਹਮਣੇ ਲਿਆਂਦਾ, ਪਰ ਇਹਦੀ ਗੁੰਮਸ਼ੁਦਗੀ ਤੇ ਮੁੜ ਖੋਜ ਅੱਜ ਵੀ ਸਵਾਲ ਖੜ੍ਹੇ ਕਰਦੀ ਹੈ। ਤਾਂ ਇਹ ਸੀ ਇੱਕ ਚਮਕਦਾਰ ਹੀਰੇ ਦੀ ਕਹਾਣੀ ਜੋ ਪਟਿਆਲੇ ਦੇ ਮਹਾਰਾਜੇ ਦੇ ਦਿਲ ਤੋਂ ਲੈ ਕੇ ਦੁਨੀਆ ਦੇ ਮੰਚ ਤੱਕ ਪਹੁੰਚੀ। ਸਾਨੂੰ ਆਪਣੀ ਵਿਰਾਸਤ ਤੇ ਮਾਣ ਹੈ ਤੇ ਇਹ ਉਮੀਦ ਹੈ ਕਿ ਇੱਕ ਦਿਨ ਇਹ ਹੀਰਾ ਆਪਣੀ ਜੱਦੀ ਧਰਤੀ ਤੇ ਵਾਪਸ ਆਵੇ। ਸੋ ਦੋਸਤੋ, ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ WhatsApp ਗਰੁੱਪਾਂ 'ਚ ਜ਼ਰੂਰ ਭੇਜਿਓ ਇਹ ਵੀਡੀਓ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰਕੇ ਸਪੋਰਟ ਕਰਿਓ। ਇਸ ਤਰ੍ਹਾਂ ਦੀਆਂ ਹੋਰ ਨੌਲੇਜੇਬਲ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ, ਇੱਕ ਬੇਸ਼ਕੀਮਤੀ ਨੈਕਲਸ ਹੈ ਪਟਿਆਲਾ ਦੇ ਸਿੰਘ ਦਾ ਕਿ ਜਿਹੜਾ ਕਿ ਉਹਨਾਂ ਨੇ ਪਹਿਨਿਆ ਸੀ, ਬਣਾਇਆ ਸੀ ਬੜੇ, ਕਿਉਂਕਿ ਉਹਨਾਂ ਨੂੰ ਸ਼ੌਕ ਸੀ ਇਸ ਚੀਜ਼ ਦਾ। ਔਰ ਬਾਅਦ ਵਿੱਚ ਉਹ ਕਈ ਨਸਲਾਂ ਤੀਕਰ ਚੱਲਿਆ, ਖਰੀਦਿਆ ਗਿਆ, ਫਿਰ ਉਹ ਗੁੰਮ ਹੋ ਗਿਆ ਔਰ ਉਹਦਾ ਜਿਹੜਾ ਢਾਂਚਾ ਉਹ ਕਿਤਿਓਂ ਮਿਲਿਆ। ਬੇਸ਼ਕੀਮਤੀ ਜਿਹੜਾ ਉਹਦੇ ਵਿੱਚ ਹੀਰਾ ਸੀ, ਡਾਇਮੰਡ ਸੀ, ਉਹ ਕਿਸੇ ਆਰਟ ਦੇ ਵਿੱਚੋਂ ਮਿਲਿਆ। ਔਰ ਅੱਜ ਕੱਲ੍ਹ ਇਹ ਬੜਾ ਇਨ ਹੋਇਆ ਵਾ ਕਿਉਂਕਿ ਦਿਲਜੀਤ ਸਿੰਘ ਨੇ ਇੱਕ met gala ਦੇ ਸ਼ੋਅ ਦੇ ਵਿੱਚ ਪਾਇਆ ਸੀ ਔਰ ਪੂਰਾ ਲਿਬਾਸ ਪਾਇਆ ਸੀ, ਉਹ ਨੈਕਲਸ ਪਾਇਆ ਸੀ ਔਰ ਇੱਕ ਕੀ ਜ਼ਾਹਰ ਕੀਤਾ, ਇੱਕ ਰੀਤ ਨੂੰ ਜ਼ਾਹਰ ਕੀਤਾ ਕਿ ਅਸੀਂ ਆਪਣਾ ਜਿਹੜਾ ਇਤਿਹਾਸ ਹੈ ਉਹਨੂੰ ਯਾਦ ਰੱਖਦੇ ਹਾਂ। ਉੱਥੇ ਲੋਕਾਂ ਨੇ ਬੜੇ ਦੂਸਰੇ ਲਿਬਾਸ ਪਾਏ, ਬੜਾ ਇੱਕ ਫੈਸ਼ਨ ਕੀਤਾ, ਬੜਾ ਕੀਤਾ, ਲੇਕਿਨ ਉਹਨਾਂ ਨੇ ਕੀ ਕੀਤਾ, ਆਪਣੇ ਇਤਿਹਾਸ ਨੂੰ ਯਾਦ ਰੱਖਿਆ ਔਰ ਇਸ ਵਕਤ ਉਹ ਦੁਨੀਆ ਦੀ ਨਜ਼ਰ ਦੇ ਵਿੱਚ ਨੇ। ਇੱਕ ਅੱਛੇ ਅਲਕਾਬਾਂ ਦੇ ਨਾਲ ਯਾਦ ਕੀਤਾ ਉਹਨਾਂ ਨੂੰ ਜਾਂਦਾ, ਇੱਕ ਅੱਛੇ ਕਿ ਉਹਨਾਂ ਨੇ ਇੱਕ اپنے ਇਤਿਹਾਸ ਨੂੰ ਯਾਦ ਰੱਖਿਆ ਔਰ ਸਾਨੂੰ ਹਮੇਸ਼ਾ ਆਪਣੇ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ। ਇਹ ਦੁਨੀਆ ਦੇ ਫੈਸ਼ਨ ਚੀਜ਼ਾਂ, ਇਹਨਾਂ ਨੂੰ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਸਾਨੂੰ ਜਿਹੜਾ ਸਾਡਾ ਇਤਿਹਾਸ ਹੈ, ਸਾਨੂੰ ਉਹਨੂੰ ਯਾਦ ਰੱਖ ਕੇ ਚੱਲਣਾ ਚਾਹੀਦਾ। ਮੈਂ ਤਾਂ ਕਹਿੰਦੀ ਹਾਂ, ਮੈਨੂੰ ਉਹਨ੍ਹਾਂ ਨੇ ਕੰਮ ਕੀਤਾ ਬੜਾ ਵਧੀਆ ਲੱਗਾ, ਕਿਉਂਕਿ ਉਹਨੇ ਆਪਣੇ ਇਤਿਹਾਸ ਨੂੰ ਯਾਦ ਰੱਖਿਆ ਔਰ ਉਹੀ ਲਿਬਾਸ ਪਾਇਆ, ਉਹੋ ਜਿਹਾ ਨੈਕਲਸ, ਹਰ ਚੀਜ਼। ਬੜੀ ਵਧੀਆ ਵੀਡੀਓ। ਬਾਕੀ ਮੈਨੂੰ ਤਾਂ ਬੜੀ ਵਧੀਆ ਵੀਡੀਓ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ।